ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ power of social unity. America ਤੋਂ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੀ ਧਰਤੀ ਤੇ ਪਹੁੰਚੇ ਪ੍ਰਵਾਸੀ ਭਾਰਤੀਆਂ ਦਾ ਅੱਜ ਤੀਜਾ ਜਹਾਜ਼ ਅੰਮ੍ਰਿਤਸਰ ਦੇ ਏਅਰਪੋਰਟ ਤੇ ਪਹੁੰਚ ਗਿਆ ਹੈ। ਦੱਸ ਦਈਏ ਕਿ ਜਦੋਂ ਵੀ ਕਿਸੇ ਨਾਲ ਗੱਲਬਾਤ ਕਰੀਦੀ ਹੈ, ਉਹ ਇੱਕੋ ਹੀ ਗੱਲ ਕਰਦੇ ਨੇ ਕਿ ਅਜੇ ਜਹਾਜ਼ ਬਹੁਤ ਆਉਣਗੇ। ਆਖਰ ਕਾਰਨ ਕੀ ਹੈ? ਕਾਰਨ ਕੀ ਹੈ ਕਿ ਪ੍ਰਵਾਸੀ ਭਾਰਤੀਆਂ ਨੂੰ ਇਸ ਤਰ੍ਹਾਂ, ਮਤਲਬ ਬਹੁਤ ਗੱਲਾਂ ਨਿਕਲਦੀਆਂ ਨੇ, ਕਿਉਂ ਡਿਪੋਰਟ ਕੀਤਾ ਜਾ ਰਿਹਾ ਹੈ, ਔਰ ਜਿਹੜੇ ਲੋਕ ਉੱਥੇ ਰੋਜ਼ਗਾਰ ਦੀ ਖਾਤਰ ਗਏ ਨੇ ਉਹਨਾਂ ਨੂੰ ਜਦੋਂ ਭਾਰਤ ਲਿਆਂਦਾ ਗਿਆ, ਖਾਸ ਕਰਕੇ ਅੰਮ੍ਰਿਤਸਰ ਜਦੋਂ ਏਅਰਪੋਰਟ ਤੇ ਉਤਾਰਿਆ ਤੇ ਕਿਹਨਾਂ ਹਾਲਾਤਾਂ ਦੇ ਵਿੱਚ ਉਤਾਰਿਆ, ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਅੱਜ ਜਿਹੜਾ ਤੀਜਾ ਜਹਾਜ਼ ਹੈ, ਇਸ ਜਹਾਜ਼ ਦੇ ਵਿੱਚ ਚੁਤਾਲੀ ਲੋਕ ਹਰਿਆਣੇ ਤੋਂ ਨੇ ਔਰ ਇਕੱਤੀ ਪੰਜਾਬ ਤੋਂ, ਗੁਜਰਾਤ ਤੋਂ ਨੇ ਤੇਤੀ ਡਿਪੋਰਟ ਹੋ ਰਹੇ ਹਨ, ਜਿਸ ਦੇ ਨਾਲ ਯੂਪੀ ਦੇ ਦੋ ਤੇ ਉੱਤਰਾਖੰਡ ਤੇ ਹਿਮਾਚਲ ਦਾ ਇੱਕ ਇੱਕ ਬੰਦਾ ਜਿਹੜਾ ਸ਼ਾਮਲ ਹੈ। ਮਤਲਬ ਜੇ ਆਪਾਂ ਗੱਲ ਕਰੀਏ ਤੇ ਸਭ ਤੋਂ ਜ਼ਿਆਦਾ ਜਿਹੜੇ ਨੇ ਉਹ ਪੰਜਾਬ ਤੋਂ ਨੇ, ਹਰਿਆਣੇ ਤੋਂ ਨੇ ਔਰ ਗੁਜਰਾਤ ਤੋਂ ਨੇ। ਇਹ ਤਿੰਨਾਂ ਸਟੇਟਸ ਦੀ ਜੇ ਗੱਲ ਕਰੀਏ ਤੇ ਤਿੰਨੇ ਸਟੇਟਸ ਜਿਹੜੇ ਨੇ ਇਹ ਅਲੱਗ-ਅਲੱਗ ਤਰੀਕਿਆਂ ਰਾਹੀਂ, ਹੁਣ ਜੇ ਆਪਾਂ ਗੱਲ ਕਰੀਏ, ਕਹਿੰਦੇ ਤਾਂ ਇਹ ਹੈ ਜੀ ਸਾਨੂੰ ਏਜੰਟਾਂ ਨੇ ਧੋਖਾ ਦਿੱਤਾ ਹੈ। ਹੁਣ ਏਜੰਟਾਂ ਦੇ ਉੱਪਰ ਕਾਨੂੰਨ ਨੇ ਸ਼ਿਕੰਜਾ ਕੱਸ ਲਿੱਤਾ ਹੈ। ਇੱਥੇ ਦੱਸ ਦਈਏ ਕਿ ਜਦੋਂ ਮਤਲਬ ਭਾਰਤੀਆਂ ਦਾ ਇਹ ਜਹਾਜ਼ ਇੱਕ ਸੌ ਉੱਨੀ ਭਾਰਤੀਆਂ ਦਾ ਦੂਜਾ ਜਥਾ ਜਿਹੜਾ ਉਹ ਸ਼ਨੀਵਾਰ ਰਾਤ ਸਾਢੇ ਕੁ ਗਿਆਰਾਂ ਵਜੇ ਦੇ ਕਰੀਬ ਹਵਾਈ ਅੱਡੇ ਤੇ ਪਹੁੰਚਣ ਤੋਂ ਬਾਅਦ ਜਿਹੜਾ ਹੈ ਇੱਕਦਮ ਅਜੀਬ ਤਰ੍ਹਾਂ ਦਾ ਮੌਸਮ ਹੋ ਗਿਆ। ਔਰ ਸੂਤਰਾਂ ਨੇ ਦੱਸਿਆ ਹੈ ਕਿ ਅਮਰੀਕਾ ਰਾਸ਼ਟਰਪਤੀ ਡੋਨਲਡ ਟਰੰਪ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਕਾਰਵਾਈ ਦੇ ਹਿੱਸੇ ਵਜੋਂ ਸਾਰੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਘਰਾਂ ਨੂੰ ਵਾਪਸ ਭੇਜਣ ਲਈ ਇੱਕ ਦੂਜੇ ਤੱਕ ਪਹੁੰਚ ਕੀਤੀ ਜਾ ਰਹੀ ਹੈ। ਮਤਲਬ ਹੁਣ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਇਹ ਬੜੀਆਂ ਚਿੱਠੀਆਂ ਦੀਆਂ ਗੱਲਾਂ ਬਾਤਾਂ ਇਹਨਾਂ ਦਿਨਾਂ ਵਿੱਚ ਹੋ ਰਹੀਆਂ ਨੇ ਕਿ ਸਾਨੂੰ ਭਾਰਤ ਤੋਂ ਖਤਰਾ ਹੈ, ਅਸੀਂ ਤੁਹਾਡੇ ਦੇਸ਼ ਦੇ ਵਿੱਚ ਸ਼ਰਨ ਲੈਣੀ ਆ ਵਗੈਰਾ ਵਗੈਰਾ। ਇਹ ਸਾਰਾ ਹੀ ਕੁਝ ਜਿਹੜਾ ਹੈ ਆਪਾਂ ਸੁਣਦੇ ਹਾਂ ਕਿ ਉਹੀ ਲੋਕ ਆ ਰਹੇ ਨੇ ਜਾਂ ਫਿਰ ਉਹ ਸਾਰੇ ਲੋਕ ਆ ਰਹੇ ਨੇ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਮੈਕਸੀਕੋ ਦੀ ਦੀਵਾਰ ਪਾਰ ਕਰਕੇ ਗਏ ਨੇ ਜਾਂ ਹੋਰ ਜਿਹੜੇ ਵਸੀਲੇ ਹੈ ਉਹ ਲਗਾ ਕੇ ਗਏ ਹੋਏ ਨੇ। ਕੱਲ ਰਾਤ ਦੀ ਗੱਲ ਕਰੀਏ ਤਾਂ ਇੱਕ ਸੌ ਉੱਨੀ ਲੋਕਾਂ ਦੇ ਵਿੱਚੋਂ ਸੌ ਪੰਜਾਬ ਦੇ ਨੇ, ਪੰਜਾਬ ਤੋਂ ਹਰਿਆਣੇ ਤੋਂ ਸੌ ਨੇ, ਜਦਕਿ ਸਤਾਹਠ ਜਿਹੜੇ ਇਹਨਾਂ ਵਿੱਚੋਂ ਇਕੱਲੇ ਪੰਜਾਬ ਦੇ ਨੇ, ਤੇਤੀ ਹਰਿਆਣੇ ਦੇ ਨੇ, ਅੱਠ ਗੁਜਰਾਤ ਦੇ ਨੇ ਔਰ ਤਿੰਨ ਉੱਤਰ ਪ੍ਰਦੇਸ਼ ਤੇ ਦੋ ਗੋਆ, ਮਹਾਰਾਸ਼ਟਰ ਤੇ ਰਾਜਸਥਾਨ ਦਾ ਇੱਕ ਇੱਕ ਹੈ, ਹਿਮਾਚਲ ਪ੍ਰਦੇਸ਼ ਤੇ ਜੰਮੂ ਤੋਂ ਵੀ ਇੱਕ ਇੱਕ ਜਿਹੜਾ ਦੱਸਿਆ ਜਾ ਰਿਹਾ ਹੈ। ਔਰ ਜਦੋਂ ਇਸ ਸੰਬੰਧ ਵਿੱਚ ਸੀਨੀਅਰ ਅਧਿਕਾਰੀਆਂ ਦੇ ਨਾਲ ਗੋਆ, ਗੁਜਰਾਤ, ਮਹਾਰਾਸ਼ਟਰ ਤੋਂ ਆਏ ਲੋਕਾਂ ਨੂੰ ਸਵੇਰ ਦੀ ਉਡਾਨ ਰਾਹੀਂ ਉਹਨਾਂ ਦੇ ਸੰਬੰਧਿਤ ਰਾਜਾਂ ਵਿੱਚ ਲਿਜਾਇਆ ਜਾ ਰਿਹਾ ਹੈ। ਹੁਣ ਜਿਹੜੇ ਪੰਜਾਬ ਦੇ ਵਿੱਚ ਉਤਰੇ ਨੇ ਔਰ ਉਹਨਾਂ ਨੂੰ ਬਕਾਇਦਾ ਤੌਰ ਤੇ ਉਹਨਾਂ ਦੇ ਘਰਾਂ ਤੱਕ ਪਹੁੰਚਾਉਣ ਦਿੱਤਾ ਜਾ ਰਿਹਾ ਹੈ। ਔਰ ਵੱਡੀ ਗੱਲ ਹੈ ਕਿ ਭਾਰਤ ਦੇ ਪ੍ਰਧਾਨ ਮੰਤਰੀ ਜਿਹੜੇ ਕਿ ਗਏ ਵੀ ਨੇ ਯੂ ਐਸ ਏ ਦੇ ਵਿੱਚ, ਅਮਰੀਕਾ ਵਿੱਚ ਗਏ ਵੀ ਨੇ, ਪਰ ਉਹ ਅਮਰੀਕਾ ਵਿੱਚ ਨੇ, ਨਾਲੋਂ ਨਾਲ ਡਿਪੋਰਟ ਜਿਹੜੇ ਹੈ ਉਹ ਸਾਰਾ ਹੀ ਕੁਝ ਹੋਈ ਜਾਂਦਾ ਹੈ। ਗੱਲ ਕੀ ਹੈ? ਮੋਦੀ ਸਾਹਿਬ ਦਾ ਉਹ ਜਿਹੜਾ ਜਾਦੂ ਹੈ ਉਹ ਬਹੁਤ ਜ਼ਿਆਦਾ ਮਿੱਟੀ ਵਿੱਚ ਰੁਲਦਾ ਜਾ ਰਿਹਾ ਹੈ। ਮੋਦੀ ਸਾਹਿਬ ਗੱਲਾਂ ਬਾਤਾਂ ਬਹੁਤ ਕਰਦੇ ਨੇ, ਪਰ ਜਿਸ ਤਰ੍ਹਾਂ ਇਹਨਾਂ ਦਿਨਾਂ ਦੇ ਵਿੱਚ ਡਿਪੋਰਟ ਕੀਤੇ ਜਾ ਰਹੇ ਨੇ ਅਲੱਗ-ਅਲੱਗ ਭਾਰਤ ਦੀਆਂ ਸਟੇਟਾਂ ਤੋਂ ਆ ਕੇ ਜਿਹੜੇ ਲੋਕ ਉੱਥੇ ਰੋਜ਼ੀ ਰੋਜ਼ੀ ਰੋਟੀ ਲਈ ਗਏ ਨੇ, ਉਹਨਾਂ ਦੀ ਜੇ ਗੱਲ ਕਰੀਏ ਤੇ ਉਹਨਾਂ ਤੇ ਕਾਫੀ ਜ਼ਿਆਦਾ ਨਾਰਾਜ਼ਗੀ ਜਿਹੜੀ ਉਹ ਮੋਦੀ ਸਾਹਿਬ ਦੀ ਹੈ। ਔਰ ਬੀਤੀ ਦਿਨੇ ਦੇਖਿਆ ਗਿਆ ਹੈ ਕਿ ਅਮਰੀਕਾ ਤੋਂ ਡਿਪੋਰਟ ਹੋਏ ਸਾਰੇ ਭਾਰਤੀਆਂ ਦੇ ਹੱਥਾਂ ਵਿੱਚ ਹੱਥ ਕੜੀਆਂ ਲਾਈਆਂ ਹੋਈਆਂ ਸਨ, ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੀ ਅਮਰੀਕਾ ਫੇਰੀ ਦੇ ਦੌਰਾਨ ਪ੍ਰਵਾਸੀਆਂ ਨੂੰ ਵਾਪਸ ਭੇਜਣ ਦੀ ਆਪਣੀ ਵਚਨਬੱਧਤਾ ਨੂੰ ਦੁਹਰਾਇਆ, ਉੱਥੇ ਹੀ ਆਏ ਦਿਨ ਜਹਾਜ਼ ਜਿਹੜੇ ਹੈ ਉਹ ਧੜਾ ਧੜ ਆ ਰਹੇ ਨੇ। ਔਰ ਆ ਕੇ ਜਦੋਂ ਉਹਨਾਂ ਦੀਆਂ ਗੱਲਾਂ ਬਾਤਾਂ ਅਸੀਂ ਸੁਣਦੇ ਹਾਂ, ਜਦੋਂ ਆ ਕੇ ਉਹਨਾਂ ਦੀਆਂ ਅਲੱਗ-ਅਲੱਗ ਚੈਨਲਾਂ ਦੇ ਉੱਪਰ ਗੱਲਾਂ ਬਾਤਾਂ ਸੁਣਦੇ ਹਾਂ, ਜਿਸ ਪ੍ਰਕਾਰ ਉਹ ਦੱਸਦੇ ਨੇ ਕਿ ਅਸੀਂ ਕਿਸ ਤਰ੍ਹਾਂ ਪੰਜਾਹ ਤੋਂ ਸੱਠ ਸੱਠ ਲੱਖ ਰੁਪਈਆ ਲਾ ਕੇ, ਜ਼ਮੀਨਾਂ ਗਹਿਣੇ ਰੱਖ ਕੇ, ਘਰ ਗਹਿਣੇ ਰੱਖ ਕੇ ਅਸੀਂ ਪਹੁੰਚੇ ਸੀ ਵੀ ਚਲੋ ਸਾਡਾ ਭਵਿੱਖ ਵਧੀਆ ਹੋਏਗਾ। ਹੁਣ ਉਹਨਾਂ ਦੀ ਜ਼ਿੰਦਗੀ ਇੱਕ ਵੀਰਾਨ ਖੰਡਰ ਦੀ ਤਰ੍ਹਾਂ ਹੋ ਗਈ ਹੈ। ਨਾ ਉਹਨਾਂ ਨੂੰ ਸਮਝ ਲੱਗ ਰਹੀ ਹੈ ਕਿ ਉਹ ਕੀ ਕਰਨ ਤੇ ਕੀ ਨਾ ਕਰਨ। ਹੁਣ ਇਹਨਾਂ ਦੇ ਆਉਣ ਦੇ ਨਾਲ ਦੇਖੋ, ਸੌ ਭਾਰਤੀਆਂ ਵਿੱਚੋਂ ਸਤਾਹਠ ਜਿਹੜੇ ਆ ਤੀਜੇ ਵਿੱਚ ਆਏ ਨੇ। ਇਹਨਾਂ ਦੇ ਆਉਣ ਦੇ ਨਾਲ ਪ੍ਰਵਾਸੀ ਮਜ਼ਦੂਰਾਂ ਨੂੰ ਬਹੁਤ ਜ਼ਿਆਦਾ ਫਰਕ ਪਏਗਾ, ਕਿਉਂਕਿ ਕਾਫੀ ਜ਼ਿਆਦਾ ਦੁਆਬੇ ਦੇ ਵਿੱਚ ਅਜਿਹੇ ਲੋਕ ਆਏ ਨੇ, ਦੁਆਬੇ ਦੇ ਆਏ ਨੇ, ਉਹ ਜਿਸ ਜਗ੍ਹਾ ਪ੍ਰਵਾਸੀ ਘਰਾਂ ਵਿੱਚ ਰਹਿੰਦੇ ਨੇ ਸੀ, ਉਹਨਾਂ ਦੇ ਘਰਾਂ ਨੂੰ ਖਾਲੀ ਕਰਵਾ ਕੇ ਹੁਣ ਉੱਥੇ ਆਪ ਰਹਿਣਾ ਸ਼ੁਰੂ ਕਰ ਦਿੱਤਾ ਹੈ। ਉਹਨਾਂ ਦੀ ਰੋਜ਼ੀ ਰੋਟੀ ਤੇ ਵੀ ਪ੍ਰਸ਼ਨ ਚਿੰਨ੍ਹ ਜਿਹੜੇ ਉੱਠਦੇ ਲੱਗ ਰਹੇ ਨੇ। ਸੋ ਦੋਸਤੋ, ਯੂ ਐਸ ਏ ਤੋਂ ਡਿਪੋਰਟ ਹੋਏ ਪੰਜਾਬੀ ਭਾਰਤੀ ਪ੍ਰਵਾਸੀਆਂ ਨੂੰ ਹੁਣ ਇਹ ਸੋਚਣਾ ਪਏਗਾ ਕਿ ਇੱਧਰ ਆ ਕੇ ਉਹ ਆਪਣੇ ਕੰਮਕਾਰ ਦੇ ਵਿੱਚ ਵਿਅਸਤ ਹੋਣ। ਦੇਖੋ, ਕਿਸੇ ਦਾ ਪੰਜਾਹ ਲੱਖ ਹੈ, ਕਿਸੇ ਦਾ ਸੱਠ ਲੱਖ ਹੈ, ਕਿਸੇ ਦਾ ਚਾਲੀ ਲੱਖ ਹੈ। ਪੈਸੇ ਜਿਨ੍ਹਾਂ ਨੇ ਜਿਨ੍ਹਾਂ ਕੋਲੋਂ ਆਪਾਂ ਲਿੱਤੇ ਹੈ, ਪੈਸੇ ਤਾਂ ਉਹ ਦੇਣੇ ਹੀ ਪੈਣਗੇ। ਸੋ ਕਿਤੇ ਨਾ ਕਿਤੇ ਇਹ ਜੋ ਮਤਲਬ ਅਲੱਗ-ਅਲੱਗ ਕੰਟਰੀਆਂ ਦੇ ਜਿਹੜੇ ਨੇ, ਔਰ ਪੰਜਾਬ ਦੀ ਗੱਲ ਕਰੀਏ, ਭਾਰਤ ਦੀ ਗੱਲ ਕਰੀਏ, ਤਾਂ ਇਹ ਇੱਕ ਬਹੁਤ ਵੱਡਾ ਮਤਲਬ ਧੱਕਾ ਹੈ ਪੰਜਾਬ ਨੂੰ, ਜਿਨ੍ਹਾਂ ਨੇ ਉੱਥੇ ਆਪਣੇ ਬਿਜ਼ਨਸ ਨੂੰ ਸੈੱਟ ਕੀਤਾ ਹੋਇਆ ਸੀ, ਜਿਨ੍ਹਾਂ ਨੇ ਘਰ ਬਾਰ ਆਪਣਾ ਬਣਾ ਲਿਆ ਸੀ। ਲੇਕਿਨ ਅਚਾਨਕ ਜਦੋਂ ਡੋਨਲਡ ਟਰੰਪ ਨੇ ਸਹੁੰ ਚੁੱਕੀ ਤਾਂ ਉਸ ਤੋਂ ਬਾਅਦ ਇਹ ਸਾਰਾ ਕੁਝ ਕੀਤਾ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਪੰਜਾਬੀਆਂ ਦੇ ਭਵਿੱਖ ਨੂੰ ਲੈ ਕੇ ਸਵਾਲੀਆ ਨਿਸ਼ਾਨ ਖੜੇ ਨੇ। ਹੁਣ ਭਵਿੱਖ ਦੇ ਵਿੱਚ ਅਜੇ ਵੀ ਜਿਹੜੇ ਪੰਜਾਬੀ ਇੱਧਰ ਆ ਕੇ ਗੱਲਬਾਤ ਕਰਦੇ ਨੇ, ਉਹ ਇੱਕੋ ਹੀ ਗੱਲਬਾਤ ਕਰਦੇ ਨੇ ਆ ਕੇ, ਅਜੇ ਜਹਾਜ਼ ਹੋਰ ਬਹੁਤ ਆਉਣਗੇ। ਦੋਸਤੋ, ਇਹਨਾਂ ਦੋਸਤਾਂ ਦੇ ਨਾਲ ਅਸੀਂ ਬਿਲਕੁਲ ਇਹਨਾਂ ਦੇ ਨਾਲ ਸਾਨੂੰ ਅਸੀਂ ਡੋਨਲਡ ਟਰੰਪ ਦੀ ਬੜੀ ਨਿੰਦਾ ਕਰਦੇ ਹਾਂ ਕਿ ਰੋਜ਼ੀ ਦੀ ਤਲਾਸ਼ ਦੇ ਵਿੱਚ ਗਏ ਭਾਰਤੀਆਂ ਨੂੰ ਇਸ ਕਦਰ ਤੁਸੀਂ ਵਾਪਸ ਲਿਆਂਦਾ ਜਿਹਦੇ ਬਾਰੇ ਕਦੇ ਕਿਸੇ ਨੇ ਸੋਚਿਆ ਹੀ ਨਹੀਂ ਸੀ।